ਮੈਂ ਤੇ ਪੰਜਾਬ ਦੀ ਗੱਲ ਕਰ ਰਿਹਾ ਸੀ ਮਿੰਟੂ ਜੀ, ਮਾਨ ਸਾਹਿਬ ਦਾ ਜਿਹੜਾ ਅੰਦਾਜ਼ ਹੈ ਉਹ ਤੋਂ ਤਾਂ ਆਪਾਂ ਸਾਰੇ ਵਾਕਿਫ ਹਾਂ ਵੀ ਉਹ ਗੱਲਾਂ ਕਰਦੇ ਕਰਦੇ ਇੱਧਰ ਚੋਟ ਵੀ ਲਾ ਜਾਂਦੇ, ਇੱਧਰ ਵੀ ਲਾ ਜਾਂਦੇ, ਕਈ ਵਾਰੀ ਆਪਦਿਆਂ ਨੂੰ ਵੀ ਲਾ ਜਾਂਦੇ ਨੇ।
ਬਈ ਕਲਾ ਹੈ, ਇਹ ਕਲਾ ਕੁਆਲਿਟੀ ਹੈ।
ਜੀ ਬਿਲਕੁਲ।
ਆਦਮੀ 'ਚ ਕੁਆਲਿਟੀ ਹਰੇਕ ਆਦਮੀ 'ਚ ਹੁੰਦੀ ਹੈ।
ਹੂੰ ਹੂੰ ਹੂੰ।
ਇਹ ਮਾਨ ਸਾਹਿਬ ਦੀ ਕੁਆਲਿਟੀ ਹੈ, ਉਹਨਾਂ ਦੇ ਨਾਲ ਹੀ ਰਹੂਗੀ ਕਿ ਜੇ ਕਿਸੇ ਨੂੰ ਪਿਆਰ ਜਤਾਉਣਾ ਤੇ ਤਾਂ ਗੱਲਾਂ 'ਚ, ਤੇ ਜੇ ਕਿਸੇ ਨੂੰ ਬਈ ਥੋੜੀ ਅਰਕ ਮਾਰਨੀ ਹੈ, ਉਹ ਅਰਕ ਸ਼ਬਦਾਂ ਨਾਲ ਹੀ ਮਾਰ ਜਾਂਦੇ ਆ, ਹੱਥ ਲਾਉਣ ਦੀ ਜ਼ਰੂਰਤ ਨਹੀਂ ਹੈ।
ਕੁਆਲਿਟੀ ਜੀ। ਆਹੋ। ਆਹੋ। ਹੂੰ। ਜੀ। ਆਹੋ, ਹੱਥ ਲਾਉਣ ਦੀ ਲੋੜ ਨਹੀਂ ਪੈਂਦੀ।
ਇਹ ਹੈ ਜੀ ਕੁਆਲਿਟੀ ਹੁੰਦੀ ਹੈ ਕੁਝ ਬੰਦਿਆਂ 'ਚ।
ਜੀ, ਤੇ ਮੈਂ ਉਸੇ ਕੁਆਲਿਟੀ ਦੀ ਗੱਲ ਕਰ ਰਿਹਾ ਕਿਉਂਕਿ ਹੁਣ ਜਿੰਨੇ ਵੀ ਪ੍ਰੋਜੈਕਟ ਪੰਜਾਬ ਦੇ ਵਿੱਚ ਚੱਲ ਰਹੇ ਆ, ਕਿਸੇ ਦਾ ਕੋਈ ਉਦਘਾਟਨ ਹੋ ਰਿਹਾ, ਕੋਈ ਨਵਾਂ ਅਨਾਉਂਸ ਹੋ ਰਿਹਾ, ਕੇਜਰੀਵਾਲ ਸਾਹਿਬ ਨਾਲ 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 ਹੁੰਦੇ ਨੇ, ਤੇ ਉਹ ਨਾਲ ਨਾਲ ਵਾਲਿਆਂ ਦੇ ਵੀ ਕਈ ਵਾਰੀ ਜਿਵੇਂ ਤੁਸੀਂ ਕਹਿੰਦੇ ਹੋ ਅਰਕ ਮਾਰ ਜਾਂਦੇ ਨੇ ਗੱਲਾਂ ਗੱਲਾਂ 'ਚ।
ਉਹ ਇੱਕ ਨਾ ਛੋਟੇ ਹੁੰਦੇ ਅਸੀਂ ਦੂਰਦਰਸ਼ਨ ਤੇ ਗਾਣਾ ਸੁਣਦੇ ਹੁੰਦੇ ਸੀ, ਜੇ ਮੈਂ ਸਿਲਮੇ ਜਾਵਾਂ ਨਾਲ ਨਾਲ ਚੱਲੇ ਨੀ ਗਰਧਾਰੀ ਲਾਲ, ਮਲਕੀਤ ਸਿੰਘ ਗੋਲਡਨ ਸਟਾਰ ਯੂਕੇ ਵਾਲੇ ਉਹ ਗਾਉਂਦੇ ਹੁੰਦੇ ਸਨ।
ਹੂੰ ਜੀ। ਹੂੰ ਹੂੰ ਬਿਲਕੁਲ। ਜੀ।
ਹਾਂਜੀ, ਜੇ ਮੈਂ ਮੇਲੇ ਜਾਵਾਂ ਨਾਲ ਨਾਲ ਚੱਲੇ ਨੀ ਗਰਧਾਰੀ ਲਾਲ। ਇਹ ਤੇ ਸਰ ਨਾਲ ਹੁਣ ਨਾਲ ਹੀ ਚੱਲਣਗੇ ਹੈਂ।
ਹੂੰ। <laughs> ਨਾਲ ਹੀ ਚੱਲਣਗੇ, ਵਾਕਿੰਗ ਕਰਕੇ ਦੇਖ ਨਹੀਂ ਸਕਦੇ।
ਟਿਕਟਾਂ ਇੱਥੇ ਟਿਕਟਾਂ ਦੋ ਦੀ ਜ਼ਰੂਰਤ ਹੀ ਨਹੀਂ ਹੈ ਸਾਹਿਬ, ਟਿਕਟ ਇੱਥੇ ਇੱਕ ਹੀ ਆ, ਇੱਕ ਤੇ ਦੋ ਸਵਾਰੀਆਂ ਬਹਿੰਦੀਆਂ ਨੇ।
ਹੂੰ। ਜੀ ਜੀ ਜੀ। ਪਾਸਾ ਮਾਰ ਮਾੜਾ ਜਿਹਾ ਸੀਟ ਤੇ, ਹੈ ਨਾ, ਉਹ ਕੰਮ ਹੈ।
ਹਾਂਜੀ ਹਾਂਜੀ ਹਾਂਜੀ, ਨਾ ਸੀਟ ਮਿਲੇ ਤੇ ਹੋ ਸਕਦਾ ਪੱਟਾਂ ਤੇ ਵੀ ਬਿਠਾ ਲਿਆ ਜਾਵੇ।
ਜੀ।
ਕਿਤੇ ਕਿਤੇ ਜਦੋਂ ਮਹਿਫਲ ਦੇ ਵਿੱਚ ਕੋਈ ਸੀਟ ਨਾ ਮਿਲੇ ਤੇ ਜਿਹੜਾ ਬਹੁਤਾ ਹਿੱਸੇ ਨਹੀਂ ਹੁੰਦਾ ਉਹ ਕਹਿੰਦਾ ਯਾਰ ਆ ਜਾ ਮੇਰੇ ਪੱਟਾਂ ਤੇ ਬਹਿ ਜਾ।
ਜਾਂ ਫਿਰ ਸੀਟ ਛੱਡ ਦਿੱਤੀ ਜਾਵੇ ਅੱਗੇ ਉੱਤੇ। ਹੂੰ, ਬਹਿ ਜਾ, ਬਿਲਕੁਲ ਜੀ, ਬਿਲਕੁਲ।
ਹਾਂਜੀ, ਤਾਂ ਪੱਟ ਦਾ ਸਰਾਣਾ ਇਕੱਲਾ ਮਿਰਜ਼ਾ ਥੋੜਾ ਲਵਾ ਸਕਦਾ, ਯਾਰ ਬੇਲੀ ਵੀ ਲਵਾ ਦਿੰਦੇ ਆ।
<laughs> ਜੀ।
ਤਾਂ ਖੈਰ ਗੱਲ ਇਹ ਆ ਕਿ ਭਾਈ ਹੁਣ ਜਿਹੜੀ ਤੁਸੀਂ ਗੱਲ ਕੀਤੀ ਆ ਇਹ ਬੜੀ ਰੌਚਕ ਆ ਸਾਹਿਬ।
ਹੂੰ
ਕੱਲ ਮਾਨ ਸਾਹਿਬ ਦੀ ਬਾਡੀ ਲੈਂਗੁਏਜ ਤੁਸੀਂ ਸਾਰਿਆਂ ਨੇ ਨੋਟ ਕੀਤੀ ਹੋਏਗੀ, ਜੇ ਨਹੀਂ ਤੇ ਉਹਨੂੰ ਦੁਬਾਰਾ ਚੈੱਕ ਕਰੋ।
ਹੂੰ।
ਮੈਂ ਇਸ ਤੋਂ ਵੱਧ ਕੁਝ ਨਹੀਂ ਕਹੂੰਗਾ।
ਜੀ।
ਬਹੁਤ ਐਗਰੈਸਿਵ ਸਨ ਤੇ ਬਹੁਤ ਸਰੀਰਕ ਤੌਰ ਤੇ ਉਹ ਹਰਕਤ ਦੇ ਵਿੱਚ ਸਨ।
ਹੂੰ। ਐਕਸ਼ਨ ਵੀ ਉਹਨਾਂ ਦੇ ਦੱਸ ਰਹੇ ਸੀ ਉਹ ਚੀਜ਼ਾਂ ਨੂੰ।
ਹਾਂਜੀ, ਮੈਂ ਇਸ ਤੋਂ ਵੱਧ ਕੁਝ ਨਹੀਂ ਕਹਾਂਗਾ, ਪਰ ਬਾਡੀ ਲੈਂਗੁਏਜ ਉਹਨਾਂ ਦੀ ਬਹੁਤ ਅਗਰੈਸਿਵ ਨਜ਼ਰ ਆ ਰਹੀ ਸੀ।
ਹੂੰ। ਜੀ।
ਹੁਣ ਗੱਲ ਇਹ ਆ ਕਿ ਬਈ ਦੇਖੋ, ਉੱਥੇ ਜਦੋਂ ਕੇਜਰੀਵਾਲ ਸਾਹਿਬ ਦੀ ਕਿਤਾਬ ਰਿਲੀਜ਼ ਹੋਣ ਲੱਗੀ ਆ ਤਾਂ ਉਹਨਾਂ ਨੇ ਪਤਾ ਨਹੀਂ ਕਿੱਥੋਂ ਕੁੰਡੀ ਕੱਢੀ ਆ, ਕਿੱਥੋਂ ਕੱਛ ਚੋਂ ਮੂੰਗਲੀ ਮਾਰੀ ਕੱਢ ਕੇ, ਉਹ ਕਹਿੰਦੇ ਵੀ ਕੇਜਰੀਵਾਲ ਸਾਹਿਬ ਨੇ ਮੈਨੂੰ ਗਰੰਟੀ ਦਿੱਤੀ, ਹੁਣ ਤੋਂ ਬਾਅਦ ਮੈਂ ਕੋਈ ਕਿਤਾਬ ਨਹੀਂ ਲਿਖਣੀ।
ਹੂੰ ਹੂੰ।
ਹੁਣ ਤੁਸੀਂ ਉੱਥੇ ਜਾਓ, ਉਸ ਵਾਕ ਤੇ ਜਾਓ, ਕੇਜਰੀਵਾਲ ਸਾਹਿਬ ਦਬਾ ਦਬ ਪਾਣੀ ਦਾ ਗਲਾਸ ਫੜਦੇ ਆ, ਪਾਣੀ ਪੀਂਦੇ ਆ, ਪਿਆਤਾ ਪਾਣੀ।
ਕਿਆ ਬਾਤ। ਹੂੰ ਹੂੰ।
ਇਹਨੂੰ ਕਹਿੰਦੇ ਨੇ ਭਗਵੰਤ ਮਾਨ, ਮਾਸਟਰ ਦਾ ਮੁੰਡਾ।
ਜੀ। ਹੂੰ। ਚੁੱਪ ਚਪੀਤੇ ਜੇ ਹੌਲੀ ਇੱਕ ਦਿਨ ਚੁੱਪ ਹੋ ਕੇ ਬਸ ਵਾਪਸ।
ਅਗਲਾ ਵਾਕ ਸੁਣ ਲਓ। ਉਹ ਕਹਿੰਦੇ ਜੀ ਕਿ ਇਹਨਾਂ ਨੇ ਇੱਕ ਕਿਤਾਬ ਲਿਖੀ ਸੀ ਸਵਰਾਜ।
ਹੂੰ। ਹੂੰ।
ਹਾਲਾਂਕਿ ਸਵਰਾਜ ਕਿਤਾਬ ਨੂੰ ਇੱਕ ਵਾਰੀ ਮਜ਼ਾਹੀਆ ਅੰਦਾਜ਼ ਦੇ ਵਿੱਚ ਇਹਨਾਂ ਨੇ ਤੁਲਨਾਤਮਕ ਤੌਰ ਤੇ ਸਵਰਾਜ ਟਰੈਕਟਰ ਦੇ ਨਾਲ ਜ਼ਿਕਰ ਕਰ ਦਿੱਤਾ ਸੀ ਮਾਨ ਸਾਹਿਬ ਨੇ।
ਜੀ।
ਉਦੋਂ ਕੁਝ ਇਹਨਾਂ ਦੇ ਆਗੂਆਂ ਨੇ ਵੀ ਬਹੁਤ ਬੁਰਾ ਮਨਾਇਆ ਸੀਗਾ।
ਹੂੰ।
ਹੁਣ ਉਹ ਕਹਿੰਦੇ ਆ ਕਿ ਇਹਨਾਂ ਨੇ ਉਹ ਕਿਤਾਬ ਲਿਖੀ ਸੀ, ਹੁਣ ਦੂਜੀ ਆ ਗਈ ਕੇਜਰੀਵਾਲ ਮਾਡਲ।
ਹੂੰ।
ਉਹ ਕਹਿੰਦੇ ਕਿ ਲੋਕ 111 ਨੰਬਰ ਪੰਨਾ ਲੈ ਕੇ ਆ ਜਾਂਦੇ ਆ ਮੇਰੇ ਕੋਲ।
ਹੂੰ।
ਬਸ ਸਰ, ਇੱਥੇ ਹੀ ਸੱਟ ਮਾਰ ਗਏ, ਇੱਥੇ ਹੀ ਆ ਸਾਰਾ ਕੁਝ।
ਹੂੰ, ਇੱਥੇ ਹੀ ਸਾਰਾ ਕੁਝ ਹੈ, ਕਿਰਪਾ ਇੱਥੇ ਹੀ ਹੈ।
ਹੁਣ ਤੁਸੀਂ ਸਾਰੇ ਹੀ ਲੱਭੋਗੇ ਉਸ ਕਿਤਾਬ ਦਾ 111ਵਾਂ ਨੰਬਰ ਪੰਨਾ।
ਜੀ। ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਇਹਦੋਂ ਬਾਅਦ ਉਹ ਕੁਝ ਬੋਲੇ ਨਹੀਂ, ਇਹਦੋਂ ਬਾਅਦ ਬੋਲਣ ਦੀ ਲੋੜ ਹੀ ਨਹੀਂ।
ਹੂੰ।
ਕੇਜਰੀਵਾਲ ਸਾਹਿਬ ਬਿਲਕੁਲ ਉਹਨਾਂ ਦੇ ਤੇ ਫਿਊਜ਼ ਹੀ ਉੱਡ ਗਏ ਕਿ ਮਾਨ ਸਾਹਿਬ ਨੇ ਆਹ ਗੇਅਰ ਕਿਹੜਾ ਪਾ ਲਿਆ।
ਜੀ। ਹੂੰ।
ਸਰ, ਇਹੀ ਕਲਾ ਹੈ, ਇਹੀ ਚਤੁਰਤਾ ਹੈ, ਇਹੀ ਮਾਨ ਸਾਹਿਬ ਦਾ ਕਹਿ ਲਓ ਕਿ ਕਲਾਕਾਰ ਵਾਲਾ ਅੰਦਾਜ਼ ਹੈ।
ਜੀ।
ਸਰ, ਤੁਹਾਨੂੰ ਸਰਚ ਮਾਰਨ ਦੀ ਲੋੜ ਨਹੀਂ ਆ, ਕਿਉਂਕਿ ਉਹ ਅਸੀਂ ਉਸ ਵੇਲੇ ਜਦੋਂ ਕਿਤਾਬਾਂ ਵੰਡੀਆਂ ਇਹਨਾਂ ਨੇ, ਉਹ ਉਸ ਵੇਲੇ ਵੀ ਵੇਖੀ ਆ।
ਹੂੰ। ਹੂੰ।
ਉਹਦਾ ਪੰਨਾ ਪ੍ਰਿੰਟ ਆਊਟ ਕੱਢਿਆ, 111 ਤੋਂ ਸ਼ੁਰੂ ਹੁੰਦਾ ਤੇ ਚਲੇ ਜਾਂਦਾ ਜੀ 100, ਇਹ ਮੇਰੇ ਖਿਆਲ ਦੇ ਨਾਲ 15 ਤੱਕ।
ਜੀ।
ਠੀਕ ਹੈ ਜੀ। ਇਹ 111 ਤੇ ਕੀ ਹੈ? ਤੁਸੀਂ ਕਹੋਗੇ ਕਿ ਇਹਦੇ 'ਚ ਕੀ ਹੈ, ਕੀ ਲਿਖਿਆ?
ਪੰਨੇ 4-5 ਕੀ ਹੈ ਜੀ।
ਅੰਗਰੇਜ਼ੀ ਮੈਨੂੰ ਘੱਟ ਆਉਂਦੀ ਆ।
The Gram Sabha should be supreme, ਤੇ ਪਿੱਛੇ ਹੀ ਰੌਲਾ ਪੈ ਗਿਆ।
ਹਾਂ, The Gram Sabha should be supreme, ਇਹ ਹਿੰਦੀ 'ਚ ਵੀ ਹੈਗੀ ਆ, ਸ਼ਾਇਦ ਇਹਨਾਂ ਨੇ ਪੰਜਾਬੀ 'ਚ ਵੀ ਛਪਵਾਈ ਹੋਏਗੀ।
ਹੂੰ। ਜੀ। ਹਾਂਜੀ, ਕਹਿ ਤੇ ਰਹੇ ਨੇ ਹੁਣ।
ਨਹੀਂ ਨਹੀਂ, ਉਹ ਤਾਂ ਹੋਣ ਵਾਲੀ ਹੈ ਨਾ।
ਜੀ। ਅੱਛਾ ਅੱਛਾ, ਓਕੇ।
ਇਹ ਤੇ ਸਰ ਬਹੁਤ ਪੁਰਾਣੀ ਹੈ, 10-12 ਸਾਲ ਪੁਰਾਣੀ ਹੈ। ਤਾਂ ਇਹ ਤਾਂ ਉਦੋਂ ਜਦੋਂ ਇਹ ਆਏ ਆਏ ਨੇ ਪੰਜਾਬ 'ਚ, ਇਹਨਾਂ ਦੇ ਹਰੇਕ ਵਲੰਟੀਅਰ ਦੀ ਉਹ ਤੇ ਜਿਵੇਂ ਰਾਹੁਲ ਗਾਂਧੀ ਜਾਂ ਕਾਂਗਰਸੀ ਸੰਵਿਧਾਨ ਦੀ ਕਾਪੀ ਚੁੱਕੀ ਫਿਰਦੇ, ਚੱਕੀ ਫਿਰਦੇ ਹੁੰਦੇ ਸੀ ਵੀ ਇਹ ਪੜ੍ਹੋ।
ਹੂੰ ਹੂੰ। ਜੀ। ਹੂੰ। ਜੀ ਜੀ ਜੀ। ਹੂੰ।
ਇਹ ਕੀ ਸੀ ਕਿ ਕੇਜਰੀਵਾਲ ਸਾਹਿਬ ਨੇ ਆਪਣੀ ਜੋ ਗਵਰਨੈਂਸ ਹੈ ਉਹਦਾ ਇੱਕ ਸਿਧਾਂਤਕ ਮਾਡਲ ਪੇਸ਼ ਕੀਤਾ ਸੀਗਾ ਕਿ ਭਾਈ ਕਿਹੋ ਜਿਹੀ ਗਵਰਨੈਂਸ।
ਹੂੰ।
ਸਵਰਾਜ ਦਾ ਮਤਲਬ ਕੀ ਹੈ? ਸਵੈ ਰਾਜ।
ਜੀ।
ਪੰਜਾਬੀ ਚ ਕੀ ਕਹੀਏ?
ਹੂੰ, ਆਪਣਾ ਰਾਜ।
ਆਪਣਾ ਰਾਜ, ਸਵੈ, ਆਪਾਂ ਕਹਿੰਦੇ ਸਵੈ ਜੀਵਨੀ, ਆਪਣੀ ਜੀਵਨੀ, ਸਵੈ ਰਾਜ।
ਜੀ। ਹੂੰ ਹੂੰ ਹੂੰ। ਆਪਣੀ ਜੀਵਨੀ। ਜੀ।
ਤਾਂ ਇਹ ਸਰ ਹੁਣ ਇੱਥੇ ਹੀ ਆ ਕੇ 111 ਤੇ ਗਰਾਰੀ ਅੜ ਗਈ ਨਾ। ਉਹ ਕਹਿੰਦੇ ਤਾਂ Gram Sabha should be supreme, we Gram Sabha ਵੀ ਕਿੱਥੇ ਤੇ ਤੁਸੀਂ ਗ੍ਰਾਮ ਸਭਾ ਉਹਨੂੰ ਸੁਪਰੀਮ ਕਰਦੇ ਸੀ, ਤੇ ਕਿੱਥੇ ਹੁਣ ਸੁਪਰੀਮੋ ਸਾਹਿਬ ਤੁਸੀਂ ਆ ਕੇ ਸੁਪਰੀਮ ਬਣੇ ਜੇ।
ਹੂੰ। ਹੂੰ। ਜੀ। ਤੁਸੀਂ ਤੇ ਗ੍ਰਾਮ ਸਭਾ 'ਚ ਵੀ ਆਏ ਫਿਰਦੇ ਜੇ।
ਹਾਂਜੀ, ਗ੍ਰਾਮ ਸਭਾ ਕੀ ਆਮ ਸਭਾ ਹੀ ਕਰਤੀ ਹੈ ਤੁਸੀਂ।
ਜੀ ਬਿਲਕੁਲ।
ਵੀ ਕਿੱਥੇ ਤੇ ਆਪਾਂ ਕਹਿੰਦੇ ਸੀ ਕਿ ਪਿੰਡ ਦੀ ਗ੍ਰਾਮ ਸਭਾ ਹੀ ਸੁਪਰੀਮ ਹੋ ਜਾਏਗੀ।
ਹੂੰ। ਹੂੰ ਹੂੰ
ਕਿੱਥੇ ਇੱਥੇ ਆ ਕੇ ਤੁਸੀਂ ਨਾਲ ਬੈਠੇ ਜੇ।
ਜੀ।
ਸ਼ਾਇਦ ਇਸ ਗੱਲ ਵੱਲ ਇਸ਼ਾਰਾ ਕੀਤਾ ਕਿ ਹੁਣ 111 ਵਾਲੇ ਪੰਨੇ ਤੇ ਅਸੀਂ ਫਸ ਜਾਂਦੇ ਆ। ਇਹਨਾਂ ਨੇ ਮੇਰੇ ਨਾਲ ਵਚਨ ਕੀਤਾ ਕਿ ਮਾਨ ਸਾਹਿਬ, ਇਸ ਤੋਂ ਬਾਅਦ ਆਪਾਂ ਕਿਤਾਬ ਨਹੀਂ ਲਿਖਾਂਗੇ। ਹੁਣ ਦੇਖੋ ਕਿੱਡੀ ਵੱਡੀ ਇਹ ਕਰਾਰੀ ਚੋਟ ਹੈ।
ਜੀ। ਹੂੰ।
ਇਸ ਨੂੰ ਡੀਕੋਡ ਕਰੋਗੇ ਤਾਂ 111 ਨੰਬਰ ਪੰਨੇ ਤੇ ਜਾਓ, ਉਥੋਂ ਇਹ ਪਤਾ ਲੱਗ ਜਾਂਦਾ ਵੀ ਅਸਲ ਦੇ ਵਿੱਚ ਹੈ ਜੀ ਕਿ ਨਾ ਤਾਂ ਗ੍ਰਾਮ ਸਭਾ ਆਪਾਂ ਕਹਿ ਲਈਏ ਕਿ ਮੈਨੂੰ ਨਹੀਂ ਲੱਗਦਾ ਕਿ ਹਰ ਪਿੰਡ ਦੇ ਵਿੱਚ ਮਤਲਬ ਕਿ ਹੋਈਆਂ ਨੇ ਤੜਾ ਤੜ।
ਬਿਲਕੁਲ। ਹੂੰ। ਮਾਨ ਸਾਹਿਬ ਵੀ ਸਾਂਭੀ ਬੈਠੇ ਸੀ ਗੱਲ, ਐਂ ਤਾਂ ਨਹੀਂ ਕਹਿ ਸਕਦੇ ਆਪਾਂ। ਹੂੰ।
ਤੇ ਗ੍ਰਾਮ ਸਭਾ ਦਾ ਮਤਲਬ ਹੈ ਕਿ ਪਿੰਡ ਜਿਹੜਾ ਹੈ ਉਹ ਆਪਣੀ ਜੋ ਉਹਨਾਂ ਦੀ ਸੰਵਿਧਾਨਕ ਸ਼ਕਤੀ ਹੈ ਉਹਦੇ ਮੁਤਾਬਕ ਚੱਲੇ।
ਜੀ।
ਇੱਥੇ ਸਾਡੀ ਸਰਕਾਰ ਹੀ ਨਹੀਂ ਆਪਦੀ ਸ਼ਕਤੀ ਮੁਤਾਬਕ ਚੱਲ ਰਹੀ।
ਸਹੀ ਗੱਲ ਹੈ ਜੀ।
ਤਾਂ ਉਹਨਾਂ ਨੇ ਧਿਆਨ ਦਵਾਇਆ ਕਿ ਇੱਕ ਤੁਹਾਂ ਭਲਿਆਂ ਵੇਲੇ ਵੇਲੇ ਕਿਤਾਬ ਲਿਖੀ ਸੀ ਤੇ ਮੈਂ ਫਸ ਜਾਂਦਾ ਉਹਦੇ 'ਚ।
ਹੂੰ ਹੂੰ। ਮਲੂਕ ਸਿੰਘ ਹੋਰਾਂ ਦਾ ਇੱਕ ਕਮੈਂਟ, ਜਿਹੜੀ ਗੱਲ ਤੁਸੀਂ ਕਹਿਣੇ ਨੇ, ਕਹਿੰਦੇ ਇੱਥੇ ਆ ਕੇ ਕਰ ਦਿੱਤਾ ਕਾਲਾ ਮਾਲਾ ਮੇਰੀ ਸੱਸ ਨੇ। ਇਹ ਸਹੀ ਗੱਲ ਹੈ, ਇਸੇ ਗੱਲ ਤੇ ਹੀ ਜੀ।
ਹਾਂਜੀ, ਉਹ ਬਿੰਦਰਖੀਆ ਦਾ ਗੀਤ ਸੀ, ਬਿੰਦਰਖੀਆ ਦਾ ਗੀਤ ਸੀ, ਇੱਥੇ ਆ ਕੇ ਕਰ ਦਿੱਤਾ ਕਾਲਾ ਮਾਲਾ ਮੇਰੀ ਸੱਸ ਨੇ।
ਹੂੰ। ਜੀ ਜੀ ਮਿੰਟੂ ਜੀ, ਖੈਰ ਚਲੋ, ਗੱਲਾਂ ਤੇ ਕਾਫੀ ਸਾਰੀਆਂ ਸੀ ਤੇ ਬੜੀਆਂ ਜ਼ਰੂਰੀ ਵੀ ਗੱਲਾਂ ਸੀਗੀਆਂ।
ਤੇ ਇਹਦੇ ਵਿੱਚ ਗਾਂਹ ਬਹੁਤ ਇੰਟਰਸਟਿੰਗ ਚੀਜ਼ਾਂ ਨੇ, ਤੁਸੀਂ ਪੜ੍ਹ ਲੈਣਾ।
ਜੀ।
ਮੈਂ ਤੁਹਾਨੂੰ ਸਿਰਫ ਇੱਕ ਮੌਜੂ ਦੱਸਿਆ ਕਿ ਅਸਲ ਦੇ ਵਿੱਚ, ਹਾਂਜੀ, ਅਸਲ ਦੇ ਵਿੱਚ ਇਹਨਾਂ ਨੇ ਤੇ ਤਾਕਤਾਂ ਦੇਣੀਆਂ ਸਨ ਪਿੰਡਾਂ ਨੂੰ, ਤੇ ਇਹਨਾਂ ਨੇ ਤੇ ਪੰਜਾਬ ਸਰਕਾਰ ਦੀਆਂ ਤਾਕਤਾਂ ਨੂੰ ਗੁੱਛੀ ਕੀਤਾ।
ਹੂੰ ਹੂੰ। ਉਹ ਪਹਿਲੀ ਲਾਈਨ ਤੋਂ ਹੀ ਥੋੜਾ ਜਿਹਾ ਕਲੀਅਰ ਹੋ ਗਿਆ ਨਾ ਵੀ ਰੌਲਾ ਕਿੱਥੇ ਪੈਣ ਲੱਗਿਆ ਸੀ। ਹੂੰ। ਹੂੰ। ਇਹਨਾਂ ਨੇ ਤੇ ਹਿੰਦੀ ਚ ਪੁੱਛ ਲਿਆ ਵੀ ਤੁਸੀਂ ਕਾਰਗੁਜ਼ਾਰੀ ਦੱਸੋ ਸਾਨੂੰ।
ਹਾਂਜੀ ਹਾਂਜੀ ਸਰ, ਹਿੰਦੀ 'ਚ ਮੈਂ ਬੋਲਾਂਗਾ ਤੇ ਲੋਕ ਬੋਲਣਗੇ ਕਿ ਬੋਲਦਾ ਬਹੁਤ ਆ। ਸਰ, ਟੀ-ਸ਼ਰਟਾਂ ਦਿੱਲੀ ਤੋਂ, ਫੀਡਬੈਕ ਵਾਲੇ ਫਾਰਮ ਹਿੰਦੀ 'ਚ, ਉਹ ਬਾਅਦ 'ਚ ਪੰਜਾਬੀ 'ਚ ਕੀਤੇ।
ਹੂੰ। ਜੀ।
ਸਰ, ਸਮਾਨ ਹੀ ਸਾਰਾ ਦਿੱਲੀ ਤੋਂ ਆ ਰਿਹਾ ਹੈ।
ਹੂੰ।
ਯੁੱਧ ਨਸ਼ਿਆਂ ਵਿਰੁੱਧ ਆਪੋ ਆਪਣੀਆਂ ਕੰਪਨੀਆਂ ਆਪੋ ਆਪਣੀਆਂ ਕਹਿ ਲਓ ਕਿ ਚੰਮਦੀਆਂ ਚੱਲ ਰਹੀਆਂ ਨੇ ਜੀ। ਤੇ ਜੇ ਮੇਰੇ ਤੇ ਯਕੀਨ ਨਹੀਂ, ਤੁਹਾਡਾ ਕੋਈ ਮਿੱਤਰ ਪੰਚਾਇਤ ਸੈਕਟਰੀ ਹੈ ਜਾਂ BDO PO office ਦੇ ਵਿੱਚ ਕੋਈ ਬਹਿੰਦਾ, ਉਹਨੂੰ ਆਫ the record ਪੁੱਛ ਲਿਓ ਜੇ ਮੇਰੇ ਤੇ ਯਕੀਨ ਨਹੀਂ ਹੈ।
ਜੀ ਜੀ ਜੀ। ਹੂੰ। ਹੂੰ। ਜੀ ਜੀ ਜੀ।
ਕੋਈ Aam Aadmi ਪਾਰਟੀ ਦਾ ਵੀਰ ਵੀ ਪੁੱਛਣਾ ਚਾਹੇ ਤੇ ਦਰਵਾਜ਼ੇ ਉਹਦੇ ਲਈ ਵੀ ਉਹਨਾਂ ਦੇ ਖੁੱਲ੍ਹੇ ਹੋਣਗੇ।
ਹੂੰ। ਜੀ ਜੀ ਬਿਲਕੁਲ ਮਿੰਟੂ ਜੀ, ਬਿਲਕੁਲ। ਚਲੋ ਜੀ, ਸਮਾਂ ਤੇ ਆਪਣਾ ਹੋ ਗਿਆ, ਪਰ ਇੱਕ ਨਾ ਜਾਂਦੇ ਜਾਂਦੇ ਜਾਣਕਾਰੀ ਜ਼ਰੂਰ ਆਪਾਂ ਸਾਂਝੀ ਕਰਕੇ ਜਾਣੀ ਦੋਸਤਾਂ ਦੇ ਨਾਲ। ਕਾਫੀ ਸਾਰੀਆਂ ਜਾਣਕਾਰੀਆਂ ਅਸੀਂ ਸਾਹਨੀ ਸਾਹਿਬ ਵਾਲੀ ਗੱਲ ਵੀ ਕਰਨੀ ਸੀ, ਪਰ ਉਹ ਹੁਣ ਪੈਂਡਿੰਗ ਰਹਿ ਗਈ। ਆਪਾਂ।